ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਹਰ ਸ਼੍ਰੀ ਹਰਿਮੰਦਰ ਸਾਹਿਬ ਜੀ ਬਾਰੇ। harmandir sahib da ithaas। ਪ੍ਰੇਰਨਾ ਗੁਰੂ ਅਮਰਦਾਸ ਜੀ, ਯਾਨੀ ਕਿ ਤੀਜੇ ਗੁਰੂ ਦੇ ਸਮੇਂ 'ਚ ਅੰਮ੍ਰਿਤਸਰ ਵਾਲੀ ਥਾਂ 'ਤੇ ਸਰੋਵਰ ਬਣਾਉਣ ਦੀ ਸੋਚ ਆਈ। ਗੁਰੂ ਰਾਮਦਾਸ ਜੀ, ਯਾਨੀ ਕਿ ਚੌਥੇ ਗੁਰੂ, ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸਰੋਵਰ ਦਾ ਕੰਮ ਸ਼ੁਰੂ ਕਰਵਾਇਆ। ਇਸ ਦਾ ਨਿਰਮਾਣ ਇਸ ਦਾ ਨਿਰਮਾਣ ਪੰਦਰਾਂ ਸੌ ਇਕਿਆਸੀ ਈਸਵੀ ਵਿੱਚ ਗੁਰੂ ਅਰਜਨ ਦੇਵ ਜੀ ਨੇ ਹਰਿਮੰਦਰ ਸਾਹਿਬ ਦਾ ਨਿਰਮਾਣ ਸ਼ੁਰੂ ਕਰਵਾਇਆ। ਗੁਰੂ ਜੀ ਨੇ ਇਸ ਦੀ ਨੀਂਹ ਸਾਈਂ ਮੀਆਂ ਮੀਰ ਜੀ ਤੋਂ ਪੰਦਰਾਂ ਸੌ ਅਠਾਸੀ ਈਸਵੀ ਵਿੱਚ ਰਖਵਾਈ, ਪੰਦਰਾਂ ਸੌ ਉਣਾਨਵੇਂ ਵਿੱਚ ਮੁਕੰਮਲ ਹੋਇਆ। ਵਿਸ਼ੇਸ਼ ਗੱਲ, ਇਹ ਮੰਦਰ ਜ਼ਮੀਨ ਦੇ ਪੱਧਰ ਤੋਂ ਹੇਠਾਂ ਬਣਾਇਆ ਗਿਆ ਹੈ ਤਾਂ ਜੋ ਆਉਣ ਵਾਲਾ ਹਰ ਕੋਈ ਥੋੜ੍ਹਾ ਝੁੱਕ ਕੇ ਅੰਦਰ ਜਾਵੇ। ਨਿਮਰਤਾ ਦਾ ਪ੍ਰਤੀਕ, ਇਹ ਹਰਿਮੰਦਰ ਨਿਮਰਤਾ ਦਾ ਪ੍ਰਤੀਕ ਹੈ। ਇਸ ਦੀ ਵਿਸ਼ੇਸ਼ਤਾਵਾਂ, ਇਸ ਦੀਆਂ ਇਹ ਵਿਸ਼ੇਸ਼ਤਾਵਾਂ ਹਨ। ਚਾਰ ਪਾਸਿਆਂ ਤੋਂ ਦਰਵਾਜ਼ੇ ਸੰਸਾਰ ਦੇ ਹਰ ਧਰਮ, ਜਾਤ ਅਤੇ ਪੰਥ ਲਈ ਖੁੱਲ੍ਹੇ ਹਨ। ਇਸ ਦੇ ਦਰਵਾਜ਼ੇ ਚਾਰੋਂ ਪਾਸੇ ਹਰ ਇਨਸਾਨ, ਹਰ ਧਰਮ ਦੇ ਬੰਦੇ ਲਈ ਖੁੱਲ੍ਹੇ ਨੇ। ਮੱਧ ਵਿੱਚ ਸਰੋਵਰ, ਇਸ ਦਾ ਸਰੋਵਰ ਮੱਧ ਵਿੱਚ ਹੈ, ਅੰਮ੍ਰਿਤਸਰ ਸਰੋਵਰ, ਜਿੱਥੇ ਸਿੱਖ ਯਾਤਰੀ ਇਸ਼ਨਾਨ ਕਰਦੇ ਹਨ। ਪਹਿਲੀ ਵਾਰ ਆਦਿ ਗੁਰੂ ਪਹਿਲੀ ਵਾਰ ਆਦਿ ਗ੍ਰੰਥ ਗੁਰੂ ਗ੍ਰੰਥ ਸਾਹਿਬ ਦਾ ਪ੍ਰਾਚੀਨ ਰੂਪ ਇੱਥੇ ਸੋਲਾਂ ਸੌ ਚਾਰ ਈਸਵੀ ਵਿੱਚ ਸਥਾਪਿਤ ਕੀਤਾ ਗਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸੀ ਜੋ ਉਹ ਸੋਲਾਂ ਸੌ ਚਾਰ ਈਸਵੀ ਵਿੱਚ ਸਥਾਪਿਤ ਕੀਤਾ ਗਿਆ। ਬਾਅਦ ਦਾ ਇਤਿਹਾਸ ਇਹ ਹੈ, ਸਤਾਰਾਂ ਸੌ ਬਾਹਠ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਇਹ ਮੰਦਰ ਤਬਾਹ ਕਰ ਦਿੱਤਾ, ਪਰ ਸਿੱਖਾਂ ਨੇ ਇਸ ਨੂੰ ਦੁਬਾਰਾ ਬਣਾਇਆ। ਉੱਨੀਵੀਂ ਸਦੀ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਇਸ ਨੂੰ ਸੋਨੇ ਨਾਲ ਮੜਵਾਇਆ, ਇਸ ਲਈ ਇਸ ਨੂੰ ਸਵਰਨ ਮੰਦਰ ਵੀ ਕਿਹਾ ਜਾਂਦਾ ਹੈ। ਸ਼੍ਰੀ ਦਰਬਾਰ ਸਾਹਿਬ, Shri Harmandir ਸਾਹਿਬ ਬਾਹਰੋਂ ਸਾਰਾ ਬਾਹਰੋਂ ਅੰਦਰੋਂ ਸਾਰਾ ਸੋਨੇ ਦੀ ਪਰਤ ਦਾ ਬਣਿਆ ਹੋਇਆ। ਬਹੁਤ ਸਾਰੀਆਂ ਸੰਗਤਾਂ, ਅਸੀਂ ਵੀ, ਤੁਸੀਂ ਵੀ, ਸਭ ਸੰਗਤਾਂ ਉੱਥੇ ਜਾ ਕੇ ਬਹੁਤ ਸਕੂਨ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਗਰ ਕੋਈ ਗਲਤੀ ਹੋਈ ਤਾਂ ਮਾਫ ਕਰਨਾ। ਧੰਨਵਾਦ।